ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਹਾਲਾਤ ਜਿਹੜੇ ਕੋਈ ਬਹੁਤੇ ਚੰਗੇ ਨਹੀਂ ਹਨ। ਪਿਛਲੇ ਦਿਨੀ ਆਪਾਂ ਨੂੰ ਪਤਾ ਹੈ ਕਿ ਜਦੋਂ ਪੂਰੀ ਟੀਮ ਜਦੋਂ ਦਿੱਲੀ ਦੀਆਂ ਚੋਣਾਂ ਜਾਂ ਆਪਾਂ ਕਹਿ ਲਈਏ ਕਿ ਜਦੋਂ ਚੋਣਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਉਦੋਂ ਟੀਮ ਜਿਹੜੀ ਹੈ ਵਾਪਸ ਆ ਜਾਂਦੀ ਹੈ। ਉਸ ਤੋਂ ਬਾਅਦ ਬਹੁਤ ਸਾਰੇ ਆਪਾਂ ਕਹਿ ਲਈਏ ਕਿ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਵੀ ਜਾਂਦਾ ਹੈ, ਖਿੱਚੋਤਾਣ ਵੀ ਹੁੰਦੀ ਹੈ। ਚੱਲ ਕੀ ਕੁਝ ਰਿਹਾ ਹੈ? ਕਦੇ ਥਾਣਿਆਂ ਦੇ ਵਿੱਚ ਗ੍ਰਨੇਡ ਵਾਲਾ ਕੰਮ ਚੱਲ ਪੈਂਦਾ ਹੈ, ਕੀ ਹੋ ਕੀ ਰਿਹਾ?
ਹੈਗੀ ਆ, ਪਰ ਇੱਕ ਚੁਣੇ ਹੋਏ ਨੁਮਾਇੰਦੇ ਦੇ ਜਿਹੜਾ ਜਿਹੜਾ ਇੱਕ ਸਾਬਕਾ ਐਮਐਲਏ ਰਿਹਾ, ਉਹਦੇ ਤੇ ਇਸ ਤਰ੍ਹਾਂ ਗੋਲੀਬਾਰੀ ਹੋ ਜਾਣੀ, ਇਹ ਘੱਟੋ ਘੱਟ ਸਵਾਲ ਤਾਂ ਖੜੇ ਕਰਦਾ ਵੀ ਇਹ ਵੀ ਸਟੇਟ ਆ ਜਿਹੜੀ ਜਾ ਕਿੱਧਰ ਨੂੰ ਰਹੀ ਹੈਗੀ ਆ ਨਾ।
ਹੂੰ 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 ਜੀ ਹੂੰ ਹੂੰ ਹੂੰ
ਸੋ ਆ ਥਾਣਿਆਂ ਦੇ ਬਾਹਰ ਦੂਜੇ ਚੌਥੇ ਦਿਨ ਆ ਜਿਹੜਾ ਕੋਈ ਗ੍ਰਨੇਡ ਦਾ ਕੋਈ ਹਮਲਾ ਜਾਂ ਇਸ ਤਰ੍ਹਾਂ ਹੋ ਜਾਂਦਾ, ਔਰ ਪੁਲਿਸ ਆ ਜਿਹੜੀ, ਸਾਨੂੰ ਲੱਗਦਾ ਹੁਣ ਡੀਜੀਪੀ ਸਾਹਿਬ ਦਾ ਬਿਆਨ ਆਇਆ ਵੀ ਜਿਹਨੇ ਧਮਾਕਾ ਕਰਨਾ ਦਿਨੇ ਆ ਕੇ ਕਰੋ, ਰਾਤ ਨੂੰ ਕਾਹਤੋਂ ਕਰਦੇ? ਸੋ ਇੱਕ ਇੱਕ ਪ੍ਰੋਫੈਸ਼ਨਲ ਪੁਲਿਸ ਅਫਸਰ ਦਾ ਬਿਆਨ ਨਹੀਂ ਹੈ। ਸੋ ਜਦੋਂ ਤੱਕ ਅਕਾਊਂਟੇਬਿਲਟੀ ਅਸੀਂ ਤੈਅ ਨਹੀਂ ਕਰਦੇ, ਇਹ ਕਿਹੜੀਆਂ ਫੋਰਸਿਸ ਨੇ, ਆਇਆ ਵਿਦੇਸ਼ਾਂ ਤੋਂ ਆਪਰੇਟਡ ਨੇ ਜਾਂ ਦੇਸ਼ ਵਿੱਚੋਂ ਹੀ ਆਪਰੇਟਡ ਨੇ, ਤਾਂ ਕਿ ਸਟੇਟ ਨੂੰ ਇਸ ਤਰ੍ਹਾਂ ਦੀ ਖਤਰਨਾਕ ਸਥਿਤੀ ਵਿੱਚ ਪੈਦਾ ਰੱਖਿਆ ਜਾਵੇ, ਇਹ ਵੀ ਹੋ ਸਕਦਾ ਨਾ।
ਜੀ ਹੂੰ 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 ਹੂੰ
ਸਿਰਫ ਐਕਸਟਰਨਲ ਨਾ ਕਰੋ ਵੀ ਪਾਕਿਸਤਾਨ ਤੋਂ ਆਪਰੇਟਡ ਆ, ਇੰਟਰਨਲੀ ਵੀ ਇੰਨੇ ਸਾਰੇ ਐਲੀਮੈਂਟਸ ਨੇ ਜਿਹੜੇ ਨਹੀਂ ਚਾਹੁੰਦੇ ਵੀ ਪੰਜਾਬ ਸਟੇਬਲ ਹੋਵੇ ਜਾਂ ਆਰਥਿਕ।
ਹੂੰ ਹੂੰ ਜਾਂ ਇੱਕ ਮਤਲਬ ਡਰ ਹੀ ਇਦਾਂ ਦਾ ਪੈਦਾ ਕਰਕੇ ਰੱਖੋ ਕਿ ਨਾ ਕੋਈ ਪੋਲੀਟੀਸ਼ੀਅਨ ਆ ਕੇ ਚੜ ਸਕੇ ਤੇ ਨਾ ਹੀ ਜਿਹੜਾ ਹੈਗਾ ਕਿ ਆਮ ਲੋਕ ਵੀ ਉਸ ਮਾਹੌਲ ਦੇ ਵਿੱਚ ਰਹਿਣ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂ ਇਹ ਕਾ ਬਿਲਕੁਲ ਬਿਲਕੁਲ ਵੀ ਉਹ ਪੋਲੀਟੀਸ਼ੀਅਨਸ ਨੂੰ ਵੀ ਡਰਾ ਕੇ ਰੱਖੋ, ਆਮ ਲੋਕਾਂ ਨੂੰ ਵੀ ਡਰਾ ਕੇ ਰੱਖੋ, ਉਹਦੇ ਚੋਂ ਅਸੀਂ ਜਿਹੜੀ ਕਰਪਸ਼ਨ ਕਰਦੇ ਆ ਉਹ ਸਾਰੀ ਚੱਲਦੀ ਰਹੀ।
ਹੂੰ ਹੂੰ ਹੂੰ
ਇਹ ਬਹੁਤ ਸਾਰੇ ਐਂਗਲਸ ਆ ਜਿਨ੍ਹਾਂ ਦੇ ਥਰੂ ਇਹਦੀ ਇਨਵੈਸਟੀਗੇਸ਼ਨ ਹੋਣੀ।
ਕਸ਼ਮਾ ਸਾਮੰਤ, ਜਿਨ੍ਹਾਂ ਨੇ ਕਿ ਜਾਤ ਪਾਤ ਦੇ ਵਿਰੋਧ ਅਮਰੀਕਾ ਦੀ ਸਟੇਟ ਦੇ ਵਿੱਚ ਕਾਨੂੰਨ ਪਾਸ ਕਰਵਾਇਆ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਸ ਦੀ ਸਜ਼ਾ ਮਿਲੀ ਹੈਗੀ ਹੈ। ਭਾਰਤ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਗਿਆ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਇਸ ਤਰੀਕੇ ਦੇ ਨਾਲ ਵੀਜ਼ਾ ਨਾ ਦੇਣਾ?
ਹਾਂਜੀ ਹਾਂਜੀ, ਸੋ ਵੈਸੇ ਤਾਂ ਹਿਊਮਨ ਰਾਈਟਸ ਦੀ ਵਾਇਲੇਸ਼ਨ ਆ ਜਿਹੜੀ ਉਹਦੀ, ਉਹ ਬੱਚੀ ਨੇ ਬੋਸਟਨ ਜਿਹੜਾ ਜਿਹੜੀ ਸਟੇਟ ਹੈਗੀ ਆ ਉਹਦੇ ਵਿੱਚ ਜਿਹੜਾ ਜਾਤ ਪਾਤ ਵਿਰੋਧੀ ਬਿੱਲ ਆ ਉਹ ਪਾਸ ਕਰਵਾਇਆ ਸੀ, ਔਰ ਕਾਫੀ ਵੱਡੀ ਸਰਗਰਮੀ ਕਰਕੇ ਉਹਨੇ ਜਿਹੜੀ ਲਾਮਬੰਦੀ ਕੀਤੀ ਸੀ ਵੀ ਜਿਹੜਾ ਕਾਸਟਿਜ਼ਮ ਹੈਗਾ ਇਹ ਮਨੁੱਖ ਦੀ ਜਿਹੜੀ ਵੰਡ ਹੈਗੀ ਆ, ਸੋ ਕਿਸੇ ਆਧਾਰ ਤੇ ਜਿਹੜੀ ਵੰਡ ਆ ਇਹ ਇਨਹਿਊਮਨ ਹੈਗੀ ਆ।
ਹੂੰ
ਸੋ ਗੁਰੂ ਸਾਹਿਬ ਨੇ ਵੀ ਸਾਰਾ ਜਿਹੜਾ ਜਾਤ ਪਾਤ ਦੇ ਖਿਲਾਫ ਜਾਤ ਪਾਤ ਦੇ ਖਿਲਾਫ ਔਰ ਬ੍ਰਾਹਮਣ ਦੀ ਜਿਹੜੀ ਅਥਾਰਟੀ ਆ ਉਹਦੇ ਖਿਲਾਫ ਗੁਰਬਾਣੀ ਵਿੱਚ ਵਾਰ-ਵਾਰ ਜਿਹੜੀਆਂ ਚੁਣੌਤੀਆਂ ਦਿੱਤੀਆਂ ਨੇ। ਸੋ ਜਾਤ ਪਾਤੀ ਪ੍ਰਬੰਧ ਆ ਜਿਹੜਾ ਮਨੁੱਖ ਨੂੰ ਮਾਨਸਿਕ ਗੁਲਾਮੀ ਵੱਲ ਲੈ ਕੇ ਜਾਂਦਾ ਹੈ। ਸੋ ਉਸ ਬੱਚੀ ਨੇ ਬੋਸਟਨ ਜਿਹੜੀ ਸਟੇਟ ਹੈਗੀ ਆ ਉਹਦੇ ਵਿੱਚ ਜਾਤ ਪਾਤ ਵਿਰੋਧੀ ਬਿੱਲ ਪਾਸ ਕਰਵਾਇਆ ਸੀ। ਉਹਨੂੰ ਹੁਣ ਜਿਹੜਾ ਹੈਗਾ ਉਹਦੀ ਮਾਤਾ ਜੀ ਬਿਮਾਰ ਨੇ, ਇੰਡੀਆ ਵਿੱਚ ਰਹਿੰਦੇ ਨੇ, ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਗਿਆ। ਉਹਨੇ ਦੱਸਿਆ ਹੈਗਾ ਵੀ ਮੈਨੂੰ ਨੋ ਵੀਜ਼ੇ ਵਾਲੀ ਲਿਸਟ ਵਿੱਚ ਜਿਹੜਾ ਰੱਖ ਲਿਆ ਹੋਇਆ। ਸੋ ਇਸ ਕਰਕੇ ਉਹਨੇ ਉੱਥੇ ਮੇਰਾ ਖਿਆਲ ਧਰਨਾ ਵੀ ਲਾਇਆ ਹੈਗਾ ਬੋਸਟਨ ਸਿਟੀ ਜਿਹੜਾ ਕੌਂਸਲੇਟ ਹੈਗਾ ਭਾਰਤ ਦਾ, ਉਹਦੇ ਖਿਲਾਫ ਆਪਣੇ ਸਹਿਯੋਗੀਆਂ ਦੇ ਨਾਲ।
ਹੂੰ ਹੂੰ
ਸੋ ਇਹਦੇ ਨਾਲ ਜਿਹੜੀ ਹੈਗੀ ਆ ਇਮੇਜ ਉਹ ਜਿਹੜੀ ਪਹਿਲਾਂ ਕੈਨੇਡਾ ਵਿੱਚ ਰਿਪੋਰਟ ਆਈ ਹੈਗੀ ਆ ਵੀ ਵੀਜ਼ੇ ਡਿਨਾਈ ਕੀਤੇ ਜਾਂਦੇ ਆ ਜਿਹੜਾ ਕੋਈ ਵੀ ਇਸ ਤਰ੍ਹਾਂ ਦੀਆਂ ਸਰਗਰਮੀਆਂ ਕਰਦਾ। ਸੋ ਇਹ ਤਾਂ ਹੁਣ ਇੱਕ ਡਿਪਲੋਮੈਟਿਕ ਤੇ ਡੈਮੋਕ੍ਰੈਟਿਕ ਹੈ, ਇਹਦੇ ਵਿੱਚ ਕੋਈ ਵੀ ਟੈਰਰਿਜ਼ਮ ਨਹੀਂ ਸੀ, ਹੈ ਨਾ। ਉਹ ਬੱਚੀ ਹਿੰਦੂ ਪਰਿਵਾਰ ਤੋਂ ਆ, ਕੋਈ ਟੈਰਰਿਸਟ ਨਹੀਂ ਹੈਗੀ। ਸੋ ਉਹਨੂੰ ਵੀਜ਼ਾ ਡਿਨਾਈ ਕਰਨਾ ਸਾਨੂੰ ਲੱਗਦਾ ਵੀ ਜਿਹੜਾ ਇਮੇਜ ਆ ਇੰਡੀਆ ਦਾ ਐਜ਼ ਏ ਡੈਮੋਕ੍ਰੈਟਿਕ ਕੰਟਰੀ, ਉਹਦੇ ਤੇ ਫਰਕ ਪਾ ਸਕਦਾ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਣ ਇਕਬਾਲ ਸਿੰਘ ਲਾਲਪੁਰਾ ਹੋਣਾ ਦੀ, ਜਿਨ੍ਹਾਂ ਦਾ ਕਹਿਣਾ ਹੈ ਕਿ ਭਾਰਤ ਜਿਹੜਾ ਹੈ ਘੱਟ ਗਿਣਤੀਆਂ ਲਈ ਕਿਸੇ ਸਵਰਗ ਤੋਂ ਘੱਟ ਨਹੀਂ ਕਿ, ਤੇ ਦੂਜੇ ਬੰਨੇ ਜਿਹੜਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਲਈ ਉਹ ਮਸੀਹਾ ਲਫ਼ਜ਼ ਦੀ ਜਿਹੜੀ ਵਰਤੋਂ ਕਰਦੇ ਨੇ। ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਤੇ ਇੱਕ ਕਿਤਾਬ ਵੀ ਲਿਖ ਰਿਹਾ ਕਿ ਜੋ ਕੁਝ ਉਹਨਾਂ ਨੇ ਸਿੱਖਾਂ ਲਈ ਕੀਤਾ ਉਹ ਕਿਸੇ ਹੋਰ ਨੇ ਨਹੀਂ ਕੀਤਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਤੇ ਮਤਲਬ ਕਹਿੰਦੇ ਕਿ ਮੈਂ ਤੇ ਮਸੀਹਾ ਲਫ਼ਜ਼ ਯੂਜ਼ ਕਰਨ ਲੱਗਾ ਸੀ ਤੇ ਮੈਨੂੰ ਉਹਨਾਂ ਨੇ ਰੋਕਿਆ ਕਿ ਤੂੰ ਨਹੀਂ, ਤੂੰ ਸੇਵਕ ਲਫ਼ਜ਼ ਯੂਜ਼ ਕਰ ਲਾ। ਇਹ ਕਿਹੜੀ ਭਾਵਨਾ ਹੈ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਮਾਨਸਿਕਤਾ ਦੇ ਅੰਦਰ ਘਰ ਕਰ ਚੁੱਕੀ ਹੈ?
ਸਾਢੇ ਸੱਤ ਸੌ ਕਿਸਾਨਾਂ ਦੀਆਂ ਲਾਸ਼ਾਂ ਤੇ ਬੈਠਾ ਜੇ ਕੋਈ ਬੰਦਾ, ਜਿਹਨੂੰ ਜੇ ਮਸੀਹਾ ਕਿਹਾ ਜਾਵੇ ਉਹਨੂੰ, ਹਨਾ, ਤਾਂ ਅਸੀਂ ਸਮਝ ਸਕਦੇ ਹਾਂ ਵੀ ਸਾਡੀ ਸੋਚਣੇ ਵਿੱਚ ਕਿੰਨੇ ਵੱਡੇ ਜਿਹੜੇ ਫਰਕ ਆਏ ਹੋਏ ਨੇ, ਹਨਾ।
ਹੂੰ ਹੂੰ
ਸੋ ਜਿਹੜਾ ਇਹ ਕਹਿ ਰਹੇ ਆ ਵੀ ਘੱਟ ਗਿਣਤੀਆਂ ਦਾ ਹੀ ਸਵਰਗ ਹੈਗਾ, ਸੋ ਇਕਬਾਲ ਸਿੰਘ ਲਾਲਪੁਰਾ ਦਿੱਲੀ ਵਿੱਚ ਰਹਿੰਦੇ ਆ, ਹਰ ਰੋਜ਼ ਜੇ ਇੱਕ ਦਿਨ ਛੱਡ ਕੇ ਉਹ ਤੋਂ ਬਾਅਦ ਹਰ ਰੋਜ਼ ਸਿੱਖਾਂ ਬਾਰੇ ਟੈਲੀਵਿਜ਼ਨ ਚੈਨਲਾਂ ਤੇ ਜੋ ਨਫ਼ਰਤ ਫੈਲਾਈ ਜਾਂਦੀ ਆ, ਕੀ ਉਹ ਸਰਦਾਰ ਇਕਬਾਲ ਸਿੰਘ ਲਾਲਪੁਰਾ ਨੂੰ ਨਹੀਂ ਨਜ਼ਰ ਆਉਂਦੀ? ਠੀਕ ਹੈ, ਇਹ ਕਿਹਾ ਜਾ ਸਕਦਾ ਵੀ ਕੁਝ ਲੋਕ ਨੇ, ਖਾਲਿਸਤਾਨੀ ਨੇ, ਉਹਨਾਂ ਦੇ ਅਧੀਨ। ਇੰਡੀਆ ਦੀ ਟੀਮ ਵਿੱਚ ਬਹੁਤ ਵਧੀਆ ਬੋਲਰ ਹੈਗਾ ਅਰਸ਼ਦੀਪ ਸਿੰਘ, ਉਹ ਉਹ ਕਿਤੇ ਇੱਕ ਕੈਚ ਛੱਡ ਦੇਵੇ ਤਾਂ ਉਹਨੂੰ ਖਾਲਿਸਤਾਨੀ ਦਾ ਲੇਬਲ ਲਾ ਕੇ ਪੰਦਰਾਂ ਪੰਦਰਾਂ ਦਿਨ ਚਲਾਇਆ ਜਾਂਦਾ। ਪਿਛਲੇ ਇੱਕ ਸਾਲ ਤੋਂ ਉਹਦੀ ਇੰਨੀ ਵਧੀਆ ਪਰਫਾਰਮੈਂਸ ਆ ਕ੍ਰਿਕਟ ਵਿੱਚ, ਚਾਹੇ ਟੀ ਟਵੰਟੀ ਦਾ ਵਰਲਡ ਕੱਪ ਸੀ, ਚਾਹੇ ਦੂਸਰਾ ਵਰਲਡ ਕੱਪ ਸੀ, ਜਾਂ ਉਹਦੀਆਂ ਹੁਣ ਆਈ ਪੀ ਐਲ ਵਿੱਚ ਜਿਹੜੀਆਂ ਨੇ, ਜਿੰਨੇ ਵੱਡੇ ਮਾਰ ਕੇ ਉਸ ਅਰਸ਼ਦੀਪ ਨੇ ਮਾਰੇ ਆ, ਕਦੀ ਵੀ ਉਹਦੇ ਉਹਦੇ ਹੱਕ ਵਿੱਚ, ਕਿਉਂਕਿ ਉਹ ਪਟਕਾ ਬੰਨ੍ਹਦਾ ਤੇ ਗੁਰਸਿੱਖ ਹੈਗਾ। ਇਸੇ ਤਰ੍ਹਾਂ ਹਾਕੀ ਟੀਮ ਦੇ ਵਿੱਚ ਜਰਮਨਜੀਤ ਸਿੰਘ ਆ, ਕੇਸ ਦਾੜੀ ਖੁੱਲੇ ਨੇ, ਕੇ ਸਿਰ ਤੇ ਪਟਕਾ ਬੰਨਿਆ, ਉਹਦੇ ਖਿਲਾਫ ਨਫ਼ਰਤ ਫੈਲਾਈ ਜਾਂਦੀ ਹੈ ਵੀ ਇਸ ਗਿਆਨੀ ਕਰਕੇ ਸਾਡਾ ਗੋਲਡ ਮੈਡਲ ਮਾਰਿਆ ਗਿਆ। ਸੋ ਇਸ ਕਿਸਮ ਦੀ ਸ਼ਬਦਾਵਲੀ ਜਦੋਂ ਘੱਟ ਗਿਣਤੀਆਂ ਦੇ ਖਿਲਾਫ ਵਰਤੀ ਜਾਵੇ। ਦੂਜੇ ਪਾਸੇ ਹਾਕੀ ਟੀਮ ਦਾ ਇੱਕ ਗੋਲਕੀਪਰ ਸੀ ਹਿੰਦੂ ਸ਼੍ਰੀਆਂਸ, ਜਾਣੀ ਸਾਰਾ ਸਿਹਰਾ ਉਹਨੂੰ ਹੀ ਦਿੱਤਾ ਗਿਆ ਵੀ ਸ਼੍ਰੇਆਂਸ ਨੇ ਹੀ ਹਾਕੀ ਟੀਮ ਨੂੰ ਬਚਾ ਕੇ ਰੱਖਿਆ because he is a Hindu, ਹਨਾ। ਜੇ ਸ਼੍ਰੇਆਂਸ ਇੰਨਾ ਹੀ ਤਾਕਤਵਰ ਸੀ, ਫਿਰ ਜਰਮਨਜੀਤ ਨੂੰ ਦੋਸ਼ ਨਾ ਨਾ ਦੋ ਵੀ ਇਹਨੇ ਗੋਲਡ ਮੈਡਲ ਮਰਾਤਾ, ਫਿਰ ਸ਼੍ਰੇਆਂਸ ਹੀ ਗੋਲਡ ਮੈਡਲ ਲੈ ਆਉਂਦਾ ਹਨਾ।
ਜੀ,
ਵੀ ਜੇ ਸ਼੍ਰੇਆਂਸ ਇੰਨਾ ਤਾਕਤਵਰ ਪਲੇਅਰ ਆ, ਫਿਰ ਬਾਕੀ ਦਸ ਦੀ ਕਿਆ ਲੋੜ ਹੈਗੀ, ਉਹ ਗੋਲਡ ਮੈਡਲ ਲੈ ਆਵੇ।
ਜਦ ਕਿ ਆਪਾਂ ਆਪਾਂ ਨੂੰ ਪਤਾ ਹੈ ਕਿ ਹੁੰਦਾ ਸਾਰਾ ਇਹ ਟੀਮ ਵਰਕ ਹੈ, ਇਹਦੇ 'ਚ ਆਪਾਂ ਇਕੱਲੇ ਬੰਦੇ ਦਾ ਤਾਂ ਕਹਿ ਹੀ ਨਹੀਂ ਸਕਦੇ।
ਇਸੇ ਤਰ੍ਹਾਂ ਤੁਸੀਂ ਕੋਵਿਡ ਦੌਰਾਨ ਦੇਖੋ, ਕੋਵਿਡ ਦੌਰਾਨ ਹਜੂਰ ਸਾਹਿਬ ਤੋਂ ਕੁਝ ਸੱਜਣ ਆਏ, ਸੰਗਤ ਆਈ, ਉਹਨਾਂ ਵਿੱਚ ਕੋਵਿਡ ਪਾਇਆ ਗਿਆ। ਉਦੋਂ ਵੇਵ ਚੱਲ ਚੁੱਕੀ ਸੀ, ਅਪ੍ਰੈਲ ਦੇ ਵਿੱਚ ਵੇਵ ਆ ਗਈ ਸੀ। ਸਿੱਖਾਂ ਦੇ ਖਿਲਾਫ ਹਜੂਰ ਸਾਹਿਬ ਵਾਲੀ ਸੰਗਤ ਨੂੰ ਢਾਲ ਬਣਾ ਕੇ ਸਿੱਖਾਂ ਦੇ ਖਿਲਾਫ ਜੋ ਨਫ਼ਰਤ ਫੈਲਾਈ ਗਈ। ਦੂਜੇ ਪਾਸੇ ਅਮਿਤਾਭ ਬੱਚਨ ਨੂੰ ਕਰੋਨਾ ਹੋ ਜਾਂਦਾ ਕਿਉਂਕਿ ਉਹ ਹਿੰਦੂ ਹੈਗਾ, ਉਹ ਜੀ ਅੱਜ ਉਹਨੇ ਦਲੀਆ ਖਾਧਾ ਸਵੇਰੇ, ਦੁਪਹਿਰ ਨੂੰ ਉਹਨੂੰ ਸੂਪ ਦਿੱਤਾ ਗਿਆ, ਸ਼ਾਮ ਨੂੰ ਉਹਨੇ ਇਸ ਤਰ੍ਹਾਂ ਸੌਂਇਆ, ਉਹ ਇਸ ਮੰਜੇ ਤੇ ਲੇਟਿਆ, ਜਾਣੀ ਉਹਦੇ ਕਰੋਨਾ ਨੂੰ ਗਲੋਰੀਫਾਈ ਕੀਤਾ ਗਿਆ।
ਹੂੰ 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 ਜੀ।
ਸਿੱਖ ਸੰਗਤਾਂ ਦੇ ਕਰੋਨਾ ਨੂੰ ਖਤਰਨਾਕ ਬਣਾ ਕੇ ਪੇਸ਼ ਕੀਤਾ ਗਿਆ ਜਿਹੜੇ ਹਜੂਰ ਸਾਹਿਬ ਤੋਂ ਆਏ ਸੀ।
ਹੂੰ ਹੂੰ ਹੂੰ
ਅਮਿਤਾਭ ਬੱਚਨ ਨੂੰ ਸੇਮ ਕਰੋਨਾ ਹੋਇਆ, ਉਹਨੂੰ ਗਲੋਰੀਫਾਈ ਕੀਤਾ ਗਿਆ ਵੀ ਜਿੱਦਾਂ ਬਹੁਤ ਵੱਡਾ ਮਸੀਹਾ, because he is a Hindu.
ਹੂੰ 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 ਹੂੰ
ਸੋ ਹੁਣ ਕਿਵੇਂ ਕਹਿ ਦਿੱਤਾ ਜਾਵੇ ਵੀ ਭਾਰਤ ਵਿੱਚ ਘੱਟ ਗਿਣਤੀਆਂ ਜਿਹੜੀਆਂ ਸੁਰੱਖਿਅਤ ਨੇ, ਹਨਾ?
ਹੂੰ ਹੂੰ
ਇੱਕ ਜਿਹੜਾ ਸਿੱਖਾਂ ਦੇ ਇੱਕ ਖਾਸ ਕਿਸਮ ਦਾ ਬੰਦਾ ਜਿਹੜਾ ਬੱਚੀਆਂ ਦੇ ਬਲਾਤਕਾਰ ਦੀ ਸਜ਼ਾ ਭੁਗਤ ਰਿਹਾ ਹੈ ਔਰ ਜਿਹਦੇ ਤੇ ਦੋ ਕਤਲਾਂ ਦੇ ਦੋਸ਼ ਨੇ, ਸੱਤ ਕਤਲ ਜਿਹੜੇ ਮੌੜ ਮੰਡੀ ਬੰਬ ਧਮਾਕੇ 'ਚ ਹੋਇਆ, ਉਹ ਸਾਰੇ ਕਤਲਾਂ ਦਾ ਸਾਹਮਣਾ ਕਰ ਰਿਹਾ ਹੈ, ਹਨਾ?
ਹੂੰ ਜੀ।
ਸੋ ਉਹ ਜਿਹੜਾ ਹੈਗਾ ਉਹਨੂੰ ਲਗਾਤਾਰ ਪਰੋਲ ਮਿਲ ਰਹੀ ਆ। ਸਾਡੇ ਸਿੰਘ ਜਿਨ੍ਹਾਂ ਨੇ ਧਾਰਮਿਕ ਜਜ਼ਬੇ 'ਚੋਂ ਆ ਕੇ ਆਪਣੀ ਪੰਥ ਲਈ ਜ਼ਿੰਮੇਵਾਰੀ ਪਹਿਚਾਣਦਿਆਂ ਕੁਝ ਐਕਸ਼ਨ ਕਰਿਆ, ਉਹ ਤੀਹ ਤੀਹ ਸਾਲ ਤੋਂ ਜੇਲ੍ਹ ਵਿੱਚ ਬੰਦ ਨੇ।
ਹੂੰ ਔਰ ਬਕਾਇਦਾ ਉਹਨਾਂ ਦੀ ਆਪਾਂ ਕਹਿ ਲਈਏ ਕਿ ਪੰਜ ਸੌ ਪੰਜਾਹ ਸਾਲੇ ਤੇ ਇਸੇ ਹੀ ਪ੍ਰਧਾਨ ਮੰਤਰੀ ਦੀ ਸਰਕਾਰ ਵੱਲੋਂ ਅਨਾਉਂਸਮੈਂਟ ਵੀ ਹੋਈ ਸੀ।
ਐਲਾਨ ਹੋਇਆ ਸੀਗਾ, ਹਨਾ?
ਜੀ।
ਇੱਕ ਹਿੰਦੂ ਗੈਂਗਸਟਰ ਹੈਗਾ ਜਿਹਦੇ ਤੇ ਸਤਾਸੀ ਕੇਸ ਨੇ ਲੋਕਾਂ ਦੇ ਕਤਲ ਕਰਨ ਦੇ, ਧਮਕੀਆਂ ਦੇਣ ਦੇ, ਫਿਰੌਤੀਆਂ ਲੈਣ ਦੇ, ਉਹਨੂੰ ਗਲੋਰੀਫਾਈ ਕੀਤਾ ਜਾ ਰਿਹਾ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਸਾਡਾ ਇੱਕ ਚੁਣਿਆ ਹੋਇਆ ਮੈਂਬਰ ਆਫ ਪਾਰਲੀਮੈਂਟ ਆ ਜਿਹਦੇ ਤੇ ਕੋਈ ਕੋਈ ਕੇਸ ਨਹੀਂ ਹੈਗਾ, ਸਾਰੇ ਕੇਸ ਜੇਲ੍ਹ ਵਿੱਚ ਜਾਣ ਤੋਂ ਬਾਅਦ ਉਹਦੇ ਤੇ ਦਰਜ ਹੋਏ ਨੇ ਤਾਂ ਕਿ ਲੰਮੇ ਸਮੇਂ ਤੱਕ ਜੇਲ੍ਹ ਰੱਖਿਆ ਜਾਵੇ।
ਹੂੰ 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 ਹੂੰ
ਸੋ ਇਹ ਫਰਕ ਨਹੀਂ ਤਾਂ ਕੀ ਹੈ, ਕੀ ਕਿਹਾ ਜਾਵੇ?
ਹੂੰ ਹੂੰ ਫਿਰ ਇੱਥੇ ਹੋ ਕੀ ਰਿਹਾ? ਕਿਉਂਕਿ ਗੁਰੂ ਸਾਹਿਬ ਨੇ ਤੇ ਸਾਡੀ ਪ੍ਰੋਗਰਾਮਿੰਗ ਕੀਤੀ ਸੀ, ਜੇ ਜੀਵੇ ਪਥ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ, ਤੇ ਇੱਧਰਲੇ ਬੰਨੇ ਜਿਹੜਾ ਹੈ ਫਿਰ ਪੁੱਠਾ ਗੇੜਾ ਕਿਸ ਤਰੀਕੇ ਦੇ ਨਾਲ ਦਿੱਤਾ ਜਾ ਚੁੱਕਾ ਹੈ?
ਹਾਂ, ਕੁਝ ਬੰਦੇ ਜਿਹੜਾ ਹੁੰਦੇ ਆ, ਜਿਹੜਾ ਜਿਹੜਾ ਗੁਰੂ ਸਾਹਿਬ ਨੇ ਕਿਹਾ ਨਾ ਵਿਪਰਨ ਕੀ ਰੀਤ ਵਾਲਾ, ਸੋ ਸਾਰੀ ਕੌਮ ਵਿਪਰਨ ਕੀ ਰੀਤ ਤੋਂ ਉੱਪਰ ਉੱਠੀ ਹੋਈ ਨਹੀਂ ਹੁੰਦੀ।
ਹੂੰ ਹੂੰ
ਬਹੁਤ ਸਾਰੇ ਸੈਕਸ਼ਨਸ ਹੁੰਦੇ ਆ ਜਿਹੜੇ ਵਿਪਰਨ ਦੀ ਰੀਤ ਵਿੱਚ ਐਨੇ ਗੱਡ ਚੁੱਕੇ ਹੁੰਦੇ ਆ, ਉਹਨਾਂ ਨੂੰ ਅਹਿਸਾਸ ਹੀ ਨਹੀਂ ਹੁੰਦਾ ਵੀ ਅਸੀਂ ਵਿਪਰਨ ਕੀ ਰੀਤ ਵਿੱਚ ਆ।
ਹੂੰ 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 ਜੀ।
ਗੁਰੂ ਨੇ ਕਿਹਾ ਸੀ ਸਪਸ਼ਟ ਸੁਨੇਹਾ ਵੀ ਜਬ ਇਹ ਗਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੇ ਪ੍ਰਤੀਤ।
ਹੂੰ ਹੂੰ ਹੂੰ
ਗੁਰੂ ਇਹਨਾਂ ਦੀ ਪ੍ਰਤੀਤ ਨਹੀਂ ਕਰੇਗਾ।
ਹੂੰ
ਦਿੱਲੀ ਵਾਲੇ ਕਰ ਲੈਣ, ਜਿਹੜੇ ਅਹੁਦੇ ਮਿਲੇ ਨੇ, ਕੁਰਸੀਆਂ ਮਿਲੀਆਂ, ਉਹ ਕਰ ਲੈਣ ਤਾਂ ਵੱਖਰੀ ਗੱਲ ਹੈਗੀ, ਪਰ ਗੁਰੂ ਇਹਨਾਂ ਦੀ ਪ੍ਰਤੀਤ ਨਹੀਂ ਕਰੇਗਾ।
ਜੀ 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 ਬਿਲਕੁਲ ਜੀ। ਕਿਤੇ ਨਾ ਕਿਤੇ ਆਪਾਂ ਕਹੀਏ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਸੋਚ ਵਿਚਾਰਨ ਦੀ ਜਿਹੜੀ ਲੋੜ ਹੁੰਦੀ ਹੈ। ਕਈ ਵਾਰੀ ਅਸੀਂ ਜਿਹੜੀਆਂ ਨੇ ਕੁਝ ਗੱਲਾਂ ਕਹਿ ਜਾਂਦੇ ਆ ਕਿ ਲੱਗਦਾ ਇਦਾਂ ਹੈਗਾ ਕਿ ਬਹੁਤ ਸਾਰੀਆਂ ਜਿਹੜੀਆਂ ਹੱਦਾਂ ਨੇ ਉਹ ਪਾਰ ਹੋ ਗਈਆਂ ਹੋਈਆਂ ਲੱਗਦੀਆਂ ਨੇ। ਇਸ ਤਰ੍ਹਾਂ ਦੇ ਆਪਾਂ ਕੋਈ ਬਿਆਨ ਜਾਂ ਇਸ ਤਰ੍ਹਾਂ ਦੀ ਸ਼ਬਦਾਵਲੀ ਦੀ ਵਰਤੋਂ ਨਾ ਕਰੀਏ ਕਿ ਜਿਹੜੀਆਂ ਜਿਹੜੀਆਂ ਅਸਲ ਧਰਾਤਲ ਤੇ ਪੂਰੀਆਂ ਨਾ ਉਤਰਦੀਆਂ ਹੋਣ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਹਾਲਾਤ ਜਿਹੜੇ ਕੋਈ ਬਹੁਤੇ ਚੰਗੇ ਨਹੀਂ ਹਨ। ਪਿਛਲੇ ਦਿਨੀ ਆਪਾਂ ਨੂੰ ਪਤਾ ਹੈ ਕਿ ਜਦੋਂ ਪੂਰੀ ਟੀਮ ਜਦੋਂ ਦਿੱਲੀ ਦੀਆਂ ਚੋਣਾਂ ਜਾਂ ਆਪਾਂ ਕਹਿ ਲਈਏ ਕਿ ਜਦੋਂ ਚੋਣਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਉਦੋਂ ਟੀਮ ਜਿਹੜੀ ਹੈ ਵਾਪਸ ਆ ਜਾਂਦੀ ਹੈ। ਉਸ ਤੋਂ ਬਾਅਦ ਬਹੁਤ ਸਾਰੇ ਆਪਾਂ ਕਹਿ ਲਈਏ ਕਿ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਵੀ ਜਾਂਦਾ ਹੈ, ਖਿੱਚੋਤਾਣ ਵੀ ਹੁੰਦੀ ਹੈ। ਚੱਲ ਕੀ ਕੁਝ ਰਿਹਾ ਹੈ? ਕਦੇ ਥਾਣਿਆਂ ਦੇ ਵਿੱਚ ਗ੍ਰਨੇਡ ਵਾਲਾ ਕੰਮ ਚੱਲ ਪੈਂਦਾ ਹੈ, ਕੀ ਹੋ ਕੀ ਰਿਹਾ ਹੈ?
ਹਾਂਜੀ ਹਾਂਜੀ, ਇਹ ਕਾਫੀ ਅਸਲ 'ਚ ਹੋ ਰਿਹਾ ਘਟਨਾਵਾਂ ਜਿਸ ਤਰ੍ਹਾਂ ਨਾ, ਇੱਕ ਤਾਂ ਕੁਲਬੀਰ ਸਿੰਘ ਜੀਰਾ ਤੇ ਗੋਲੀਬਾਰੀ ਹੋਈ ਆ ਪਿਛਲੇ ਦਿਨੀ, ਹੈ ਨਾ, ਉਹ ਸਾਬਕਾ ਐਮ ਐਲ ਏ ਆ ਨਾ, ਠੀਕ, ਕਾਂਗਰਸ ਦੇ ਆ, ਠੀਕ ਹੈ।
ਹੂੰ ਜੀ।
ਸਿਧਾਂਤਕ ਤੌਰ ਤੇ ਅਸੀਂ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਉਹ ਵੱਖਰੀ ਗੱਲ ਹੈਗੀ ਆ, ਪਰ ਇੱਕ ਚੁਣੇ ਹੋਏ ਨੁਮਾਇੰਦੇ ਦੇ ਜਿਹੜਾ ਜਿਹੜਾ ਇੱਕ ਸਾਬਕਾ ਐਮਐਲਏ ਰਿਹਾ, ਉਹਦੇ ਤੇ ਇਸ ਤਰ੍ਹਾਂ ਗੋਲੀਬਾਰੀ ਹੋ ਜਾਣੀ, ਇਹ ਘੱਟੋ ਘੱਟ ਸਵਾਲ ਤਾਂ ਖੜੇ ਕਰਦਾ ਵੀ ਇਹ ਵੀ ਸਟੇਟ ਆ ਜਿਹੜੀ ਜਾ ਕਿੱਧਰ ਨੂੰ ਰਹੀ ਹੈਗੀ ਆ ਨਾ।
ਹੂੰ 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 ਜੀ।
ਕੋਈ ਵੀ ਵਿਅਕਤੀ ਆ ਪੰਜਾਬ ਵਿੱਚ ਰਹਿਣ ਵਾਲਾ, ਹਰ ਸਿੱਖ, ਹਿੰਦੂ, ਜਿਹੜਾ ਵੀ ਪੰਜਾਬ ਦਾ ਸ਼ਹਿਰੀ ਹੈਗਾ, ਸੋ ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਰਕਾਰ ਦੀ ਹੈਗੀ।
ਹੂੰ
ਜੇ ਇੱਕ ਸਾਬਕਾ ਐਮਐਲਏ ਦੀ ਤੇ ਇਸ ਤਰ੍ਹਾਂ ਦੀ ਗੋਲੀਬਾਰੀ ਹੋ ਜਾਂਦੀ ਹੈ, it means there is something very wrong going on in the state, ਹੈ ਨਾ, ਵੀ ਬਹੁਤ ਕੁਝ ਗਲਤ ਹੋ ਰਿਹਾ ਹੈਗਾ। ਸੋ ਥਾਣਿਆਂ ਦੇ ਬਾਹਰ ਦੂਜੇ ਚੌਥੇ ਦਿਨ ਆ ਜਿਹੜਾ ਕੋਈ ਗ੍ਰਨੇਡ ਦਾ ਕੋਈ ਹਮਲਾ ਜਾਂ ਇਸ ਤਰ੍ਹਾਂ ਹੋ ਜਾਂਦਾ, ਔਰ ਪੁਲਿਸ ਆ ਜਿਹੜੀ, ਸਾਨੂੰ ਲੱਗਦਾ ਹੁਣ ਡੀਜੀਪੀ ਸਾਹਿਬ ਦਾ ਬਿਆਨ ਆਇਆ ਵੀ ਜਿਹਨੇ ਧਮਾਕਾ ਕਰਨਾ ਦਿਨੇ ਆ ਕੇ ਕਰੋ, ਰਾਤ ਨੂੰ ਕਾਹਤੋਂ ਕਰਦੇ?
ਹੂੰ ਹੂੰ ਹੂੰ
ਸੋ ਇੱਕ ਇੱਕ ਪ੍ਰੋਫੈਸ਼ਨਲ ਪੁਲਿਸ ਅਫਸਰ ਦਾ ਬਿਆਨ ਨਹੀਂ ਹੈ ਇਹ, ਹਨਾ, ਵੀ ਤੁਸੀਂ ਰਾਤਾਂ ਦੇ ਹਨੇਰਿਆਂ ਵਿੱਚ ਕਾਹਤੋਂ ਕਰਦੇ ਹੈਗੇ ਨਾ।
ਹੂੰ ਹੂੰ ਹੂੰ
ਸੋ ਇਹ ਕੋਈ ਪ੍ਰੋਫੈਸ਼ਨਲ, ਦਿਨ ਹੋਵੇ ਜਾਂ ਰਾਤ, ਪੁਲਿਸ ਨੇ ਤਾਂ ਇਸ ਤਰ੍ਹਾਂ ਦਾ ਸਿਸਟਮ ਕ੍ਰੀਏਟ ਕਰਨਾ ਹੁੰਦਾ ਜਿਹਦੇ ਚੋਂ ਉੱਥੇ ਰਹਿਣ ਵਾਲੇ ਜਿਹੜੇ ਸਟੇਟ ਵਿੱਚ ਰਹਿਣ ਵਾਲੇ ਲੋਕ ਹੈਗੇ ਆ, ਸੋ ਉਹਨਾਂ ਵਿੱਚ ਸੁਰੱਖਿਆ ਦੀ ਭਾਵਨਾ ਆਵੇ।
ਹੂੰ ਜੀ
ਸਾਨੂੰ ਲੱਗਦਾ ਵੀ ਸੁਰੱਖਿਆ ਦਾ ਤੰਤਰ ਕਿਤੇ ਕਮਜ਼ੋਰ ਪੈ ਰਿਹਾ। ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਪੁਲਿਸ ਅਫਸਰਾਂ ਦੀ ਐਸਐਸਪੀਜ਼ ਨਾਲ, ਡੀਜੀਪੀ ਨਾਲ ਮੀਟਿੰਗ ਕੀਤੀ ਹੈਗੀ ਆ ਬਕਾਇਦਾ। ਸਾਨੂੰ ਲੱਗਦਾ ਵੀ ਅਕਾਊਂਟੇਬਿਲਟੀ ਤੈਅ ਕਰਨੀ ਪੈਣੀ ਆ। ਹੁਣ ਬਿਆਨ ਆਇਆ ਡੀਜੀਪੀ ਉਹਨਾਂ ਦਾ ਵੀ ਜਿਹੜਾ ਸੰਬੰਧਿਤ ਜ਼ਿਲ੍ਹੇ ਦਾ ਐਸਐਸਪੀ ਹੋਵੇਗਾ, ਉਹਦੇ ਨਾਲ ਉਹਦੀ ਜ਼ਿੰਮੇਵਾਰੀ ਹੋਵੇਗੀ।
ਹੂੰ
ਸੋ ਜਦੋਂ ਤੱਕ ਅਕਾਊਂਟੇਬਿਲਟੀ ਅਸੀਂ ਤੈਅ ਨਹੀਂ ਕਰਦੇ, ਇਹ ਕਿਹੜੀਆਂ ਫੋਰਸਿਸ ਨੇ, ਆਇਆ ਵਿਦੇਸ਼ਾਂ ਤੋਂ ਆਪਰੇਟਡ ਨੇ ਜਾਂ ਦੇਸ਼ ਵਿੱਚੋਂ ਹੀ ਆਪਰੇਟਡ ਨੇ, ਤਾਂ ਕਿ ਸਟੇਟ ਨੂੰ ਇਸ ਤਰ੍ਹਾਂ ਦੀ ਖਤਰਨਾਕ ਸਥਿਤੀ ਵਿੱਚ ਪੈਦਾ ਰੱਖਿਆ ਜਾਵੇ, ਇਹ ਵੀ ਹੋ ਸਕਦਾ ਨਾ।
ਜੀ ਹੂੰ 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 ਹੂੰ
ਸਿਰਫ ਐਕਸਟਰਨਲ ਨਾ ਕਰੋ ਵੀ ਪਾਕਿਸਤਾਨ ਤੋਂ ਆਪਰੇਟਡ ਆ, ਇੰਟਰਨਲੀ ਵੀ ਇੰਨੇ ਸਾਰੇ ਐਲੀਮੈਂਟਸ ਨੇ ਜਿਹੜੇ ਨਹੀਂ ਚਾਹੁੰਦੇ ਵੀ ਪੰਜਾਬ ਸਟੇਬਲ ਹੋਵੇ ਜਾਂ ਆਰਥਿਕ।
ਹੂੰ ਹੂੰ ਜਾਂ ਇੱਕ ਮਤਲਬ ਡਰ ਹੀ ਇਦਾਂ ਦਾ ਪੈਦਾ ਕਰਕੇ ਰੱਖੋ ਕਿ ਨਾ ਕੋਈ ਪੋਲੀਟੀਸ਼ੀਅਨ ਆ ਕੇ ਚੜ ਸਕੇ ਤੇ ਨਾ ਹੀ ਜਿਹੜਾ ਹੈਗਾ ਕਿ ਆਮ ਲੋਕ ਵੀ ਉਸ ਮਾਹੌਲ ਦੇ ਵਿੱਚ ਰਹਿਣ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂ, ਇਹ ਕਾ ਬਿਲਕੁਲ ਬਿਲਕੁਲ, ਵੀ ਉਹ ਪੋਲੀਟੀਸ਼ੀਅਨਸ ਨੂੰ ਵੀ ਡਰਾ ਕੇ ਰੱਖੋ, ਆਮ ਲੋਕਾਂ ਨੂੰ ਵੀ ਡਰਾ ਕੇ ਰੱਖੋ, ਉਹਦੇ ਚੋਂ ਅਸੀਂ ਜਿਹੜੀ ਕਰਪਸ਼ਨ ਕਰਦੇ ਆ ਉਹ ਸਾਰੀ ਚੱਲਦੀ ਰਹੀ।
ਹੂੰ ਹੂੰ ਹੂੰ
ਇਹ ਬਹੁਤ ਸਾਰੇ ਐਂਗਲਸ ਆ ਜਿਨ੍ਹਾਂ ਦੇ ਥਰੂ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਇੰਡੀਪੈਂਡੈਂਟ ਲੈਵਲ ਤੇ ਜਿਹੜੀਆਂ ਇਹ ਚੀਜ਼ਾਂ ਦੀ ਜਿਹੜੀ ਇਨਵੈਸਟੀਗੇਸ਼ਨ, ਜਾਂਚ ਜਿਹੜੀ ਹੈ ਹੋਣੀ ਚਾਹੀਦੀ ਹੈ।